ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਹੈਗੀ ਹੈ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀ ਆ ਰਹੀ ਆ ਜਾਂ ਜਿਨ੍ਹਾਂ ਤੋਂ ਤੁਹਾਡੇ ਜਾਨਵਰਾਂ ਨੂੰ ਖਤਰਾ ਆਉਣ ਵਾਲੇ ਦਿਨਾਂ 'ਚ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਉਹ ਹੈਗੀ ਹੈ ਸਰਾ। ਸਰਾ ਕੀ ਆ? ਇੱਕ ਇਨਫੈਕਸ਼ਨ ਆ। ਇਨਫੈਕਸ਼ਨ ਤਿੰਨ ਚਾਰ ਤਰ੍ਹਾਂ ਦੀ ਹੁੰਦੀ ਆ, ਮਤਲਬ ਵਾਇਰਲ ਹੋ ਗਈ, ਫੰਗਲ ਹੋ ਗਈ, ਬੈਕਟੀਰੀਅਲ ਹੋ ਗਈ ਅਤੇ ਪ੍ਰੋਟੋਜੋਆ ਹੋ ਗਿਆ। ਪ੍ਰੋਟੋਜੋਆ ਕੀ ਆ? ਇਹ ਮੱਖੀ ਅਤੇ ਮੱਛਰ ਤੋਂ ਫੈਲਣ ਵਾਲੀ ਬਿਮਾਰੀ ਆ। ਇਹ ਜਦੋਂ ਜਿਹੜੀ ਸਰਾ ਦੀ ਬਿਮਾਰੀ ਆ, ਇਹ ਦੋ ਤਰ੍ਹਾਂ ਦੇ ਨਰਵ ਸਾਈਨ ਆਉਂਦੇ ਨੇ ਇਹਦੇ ਵਿੱਚ। ਇੱਕ ਤਾਂ ਜਾਨਵਰ ਨੂੰ ਪੈਰਾਲਾਈਸਿਸ ਹੋ ਜਾਂਦਾ, ਠੀਕ ਹੈ, ਦੂਸਰੇ ਦੇ ਵਿੱਚ ਲਕਵਾ ਮਾਰ ਜਾਂਦਾ। ਮਤਲਬ ਪੈਰਾਲਾਈ ਕਈ ਵਾਰ ਤਾਂ ਦਿਮਾਗ 'ਤੇ ਜ਼ਿਆਦਾ ਅਟੈਚ ਅਟੈਕ ਹੁੰਦਾ ਅਤੇ ਕਈ ਵਾਰ ਪਿੱਠਾ ਖੜ੍ਹਨ ਲੱਗ ਜਾਂਦਾ, ਜਿਹਨੂੰ ਪਾਕਿਸਤਾਨ ਦੇ ਵਿੱਚ ਤਾਂ ਝੋਲਾ ਰੋਗ ਵੀ ਕਹਿੰਦੇ ਨੇ, ਪਿੱਛੋਂ ਝੂਲਣ ਲੱਗ ਜਾਂਦਾ ਜਾਨਵਰ। ਇਹ ਕੀ ਹੈ? ਪ੍ਰੋਟੋਜੋਆ ਇੱਕ ਮਤਲਬ ਪਰਜੀਵੀਆਂ ਤੋਂ ਹੋਣ ਵਾਲੀ ਆ ਬਿਮਾਰੀ ਅਤੇ ਇਹ ਗਾਂ, ਮੱਝ, ਘੋੜਿਆਂ ਨੂੰ ਘੋੜਿਆਂ ਨੂੰ ਜ਼ਿਆਦਾ ਹੋ ਜਾਂਦੀ ਆ, ਥੋੜ੍ਹਾ ਜਿਹਾ ਸਸੈਪਟੀਬਲ ਜ਼ਿਆਦਾ ਨੇ। ਅਤੇ ਇਹਦੇ 'ਚ ਤੁਸੀਂ ਜਿਹੜੀ ਸਰਾ ਉਹ ਕਰਦੀ ਕੀ ਆ? ਉਹ ਬਲੱਡ ਦੇ ਵਿਚਲੇ ਜਿਹੜਾ ਸ਼ੂਗਰ ਹੁੰਦਾ ਉਹਨੂੰ ਖਾਂਦਾ ਉਹ ਸਰਾ। ਅਤੇ ਇਸੇ ਤਰ੍ਹਾਂ ਥਲੇਰੀਓਸਿਸ ਹੁੰਦਾ, ਜਿਹੜਾ ਰੈੱਡ ਆਰ ਬੀ ਸੀ ਸੈੱਲਾਂ ਨੂੰ ਖਰਾਬ ਕਰਦਾ, ਜਿਹਦੇ ਨਾਲ ਖੂਨ ਦਾ ਜਿਹੜਾ ਰੰਗ ਆ ਉਹ ਪਾਣੀ ਵਰਗਾ ਹੋਣ ਲੱਗ ਜਾਂਦਾ। ਅਤੇ ਇਹ ਦੋ ਬਿਮਾਰੀਆਂ ਹੁੰਦੀਆਂ ਨੇ ਮੱਖੀ ਮੱਛਰ ਤੋਂ, ਚਿੱਚੜਾਂ ਤੋਂ, ਮੱਖੀਆਂ ਤੋਂ, ਮੱਛਰਾਂ ਤੋਂ। ਅਤੇ ਇਹਦੇ 'ਚ ਇਹਦਾ ਰੋਕਥਾਮ ਵੀ ਕੀਤੀ ਜਾ ਸਕਦੀ ਆ। ਐਂਟੀ ਪ੍ਰੋਟੋਜੋਆ ਤਿੰਨ ਚਾਰ ਇੰਜੈਕਸ਼ਨ ਆਉਂਦੇ ਨੇ, ਉਹ ਤੁਸੀਂ ਆਪਣੇ ਡਾਕਟਰ ਦੀ ਸਲਾਹ ਦੇ ਨਾਲ ਲਗਵਾ ਸਕਦੇ ਹੋ। ਜਿਹੜੇ ਉਹ ਇੰਜੈਕਸ਼ਨ ਨੇ ਉਹਨਾਂ 'ਤੇ ਕੰਪਨੀ ਕਲੇਮ ਕਰਦੀ ਆ ਵੀ ਜੇਕਰ ਉਹ ਲੱਗ ਜਾਂਦਾ ਤਾਂ ਛੇ ਮਹੀਨੇ ਜਿਹੜਾ ਪ੍ਰੋਟੋਜੋਆ ਉਹ ਬਾਡੀ ਦੇ ਵਿੱਚ ਸਰਵਾਈਵ ਹੀ ਨਹੀਂ ਕਰ ਪਾਉਂਦਾ। ਕੋਈ ਵੈਕਸੀਨੇਸ਼ਨ ਨਹੀਂ ਆ ਉਹ, ਉਹਨੂੰ ਐਂਟੀਡੋਟ ਕਹਿ ਸਕਦੇ ਹਾਂ ਆਪਾਂ, ਠੀਕ ਆ। ਆਪਣੇ ਆਪ ਕੋਈ ਵੀ ਨਾ ਟਰਾਈ ਕਰਿਓ, ਕਿਉਂਕਿ ਉਹਦੀ ਜ਼ਿਆਦਾ ਡੋਜ਼ ਅਤੇ ਉਹਦਾ ਗਲਤ ਰੂਟ ਬਹੁਤ ਜ਼ਿਆਦਾ ਨੁਕਸਾਨਦਾਇਕ ਹੋ ਸਕਦਾ। ਆਪਣੇ ਡਾਕਟਰ ਤੋਂ ਲਵਾਉਣੀ ਹੈ। ਸਰਾ ਦੇ ਵਿੱਚ ਸਿੰਪਟਮ ਕੀ ਆਉਂਦੇ ਨੇ ਉਹਦੀ ਵੀ ਗੱਲ ਕਰ ਲੈਂਦੇ ਹਾਂ। ਕਈ ਵਾਰ ਤਾਂ ਪਸ਼ੂ ਪਿੱਛੇ ਵੱਲ ਨੂੰ ਗਰਦਨ ਕਰਕੇ ਗੋਲ ਗੋਲ ਸਰਕਲਿੰਗ ਮੂਵਮੈਂਟ ਕਰਦਾ, ਜਾਂ ਫਿਰ ਲੱਕ ਤੋਂ ਝੋਲਾ ਮਾਰਨ ਲੱਗ ਜਾਂਦਾ। ਅਤੇ ਇਸ ਤੋਂ ਇਲਾਵਾ ਹੋਰ ਸਾਈਨ ਹੈੱਡ ਪ੍ਰੈਸ ਕਰਦਾ, ਭਾਵ ਆਪਣਾ ਸਿਰ ਲਾ ਕੇ ਕਿਸੇ ਚੀਜ਼ ਨਾਲ ਉਹਨੂੰ ਪ੍ਰੈਸ ਕਰਦਾ। ਇਹ ਇਹਦੇ ਮੇਜਰ ਸਾਈਨ ਨੇ। ਅਤੇ ਇਹ ਜ਼ਿਆਦਾਤਰ ਜਿੱਥੇ ਉਹ ਮੋਟੀ ਮੱਖੀ ਹੁੰਦੀ ਆ, ਡਾਸ ਮੱਖੀ ਕਹਿੰਦੇ ਜਿਹਨੂੰ ਆਪਾਂ, ਉਹ ਇਹਦੇ ਜ਼ਿਆਦਾ ਕੈਰੀਅਰ ਕਰਦੀ ਹੈ, ਭਾਵ ਉਹ ਕੀ ਪ੍ਰੋਟੋਜੋਆ ਨੂੰ ਕੈਰੀ ਕਰਕੇ ਲੈ ਕੇ ਆਉਂਦੀ ਆ। ਇਹਦੇ ਪ੍ਰੋਟੋਜੋਆ ਵੀ ਦੋ ਤਰ੍ਹਾਂ ਦੇ ਹੁੰਦੇ ਆ, ਟ੍ਰਿਪਨੋਸੋਮਾ ਬਿਨਸਾਈ ਅਤੇ ਬਰੂਸਾਈ। ਉਹ ਕੈਰੀ ਕਰਕੇ ਲੈ ਕੇ ਆਉਂਦੀ ਹੈ। ਜਦੋਂ ਉਹ ਜਾਨਵਰ ਦੇ ਖੂਨ ਚੂਸਣ ਲੱਗਦੀ ਆ ਤਾਂ ਖੂਨ ਦੇ ਵਿੱਚ ਡਿਪੋਜਿਟ ਕਰ ਦਿੰਦੀ ਆ। ਭਾਵ ਇਹਦਾ ਵੈਕਟਰ ਕੀ ਆ? ਮੱਖੀ, ਮੱਛਰ ਅਤੇ ਚਿੱਚੜ, ਇਹ ਇਹਦਾ ਵੈਕਟਰ ਨੇ, ਠੀਕ ਆ ਦੋਸਤੋ।
ਅਤੇ ਉਹ ਖੂਨ ਚੂਸਦੀ ਹੈ ਅਤੇ ਉਹ ਬਲੱਡ ਦੇ ਵਿੱਚ ਚਲੇ ਜਾਂਦਾ, ਜਿਹਦੇ ਨਾਲ ਹੌਲੀ ਹੌਲੀ ਕਰਕੇ ਕੀ ਆ, ਜਾਨਵਰ ਨੂੰ ਸਾਈਨ ਆਉਣੇ ਸ਼ੁਰੂ ਹੋ ਜਾਂਦੇ ਨੇ। ਠੀਕ ਆ, ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਸ਼ੇਅਰ ਕਰ ਦਿਓ ਆਪਣੇ ਦੋਸਤਾਂ ਤੱਕ ਤਾਂ ਜੋ ਕਿਸੇ ਦੇ ਜਾਨਵਰ ਦਾ ਨੁਕਸਾਨ ਨਾ ਹੋਵੇ ਤੇ ਉਹ ਆਪਣਾ ਡਾਕਟਰ ਨਾਲ ਕੰਟੈਕਟ ਕਰਕੇ ਉਹਦਾ ਇੰਜੈਕਸ਼ਨ ਵਗੈਰਾ ਲਵਾ ਲੈਣ। ਧੰਨਵਾਦ ਦੋਸਤੋ।